Good morning, students. ਅੱਜ ਆਪਾਂ ਮੈਂ ਪੰਜਾਬੀ ਪੰਜਾਬ ਦਾ ਰਹਿਣ ਵਾਲਾ ਕਵਿਤਾ ਦੇ ਕੁਐਸਚਨ ਆਨਸਰ ਰਿਵਾਈਜ਼ ਕਰਾਂਗੇ, ਜਿਹੜੇ ਟੈਕਸਚੁਅਲ NCERT question ਹੈ। ਉਸ ਦੇ ਵਿੱਚ ਫਸਟ ਕੁਐਸਚਨ ਹੈ, ਕਵੀ ਇਸ ਕਵਿਤਾ ਵਿੱਚ ਆਪਣੀ ਮਾਂ ਬੋਲੀ ਪ੍ਰਤੀ ਕੀ ਵਿਚਾਰ ਰੱਖਦਾ ਹੈ? ਤਾਂ ਉਸ ਦੇ ਬਾਰੇ ਆਪਾਂ ਦੱਸਾਂਗੇ ਕਿ ਕਵੀ ਆਪਣੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦਾ ਹੈ। ਉਸਨੂੰ ਆਪਣੀ ਮਾਂ ਬੋਲੀ ਨੂੰ ਪੰਜਾਬੀ 'ਤੇ ਮਾਣ ਹੈ ਔਰ ਮਾਂ ਬੋਲੀ ਪੰਜਾਬੀ ਨੂੰ ਉਸਦਾ ਮਾਣ ਸਨਮਾਨ ਦਿਵਾਉਣਾ ਚਾਹੁੰਦਾ। ਉਸਦੀ ਇਹ ਇੱਛਾ ਹੈ ਸ਼ੁਰੂ ਤੋਂ ਹੀ ਕਿ ਸਾਰੇ ਸੰਸਾਰ ਦੇ ਵਿੱਚ ਉਸ ਨੂੰ ਮਾਂ ਬੋਲੀ ਨੂੰ ਇਸੇ ਤਰ੍ਹਾਂ ਹੀ ਮਾਣ ਸਨਮਾਨ ਮਿਲਦਾ ਰਹੇ। ਸੈਕਿੰਡ ਕੁਐਸਚਨ ਹੈ, ਕਵੀ ਕੀ ਕਹਿਣ ਤੋਂ ਨਹੀਂ ਸੰਗਦਾ? ਸੰਗਦਾ ਮਤਲਬ ਸ਼ਰਮ ਮਹਿਸੂਸ ਨਹੀਂ ਕਰਦਾ। ਕਵੀ ਹੋਰਨਾਂ ਭਾਸ਼ਾਵਾਂ ਤੋਂ ਜਾਣੂ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਆਪਣੀ ਮਾਂ ਬੋਲੀ ਨਾਲ ਪਿਆਰ ਕਰਦਾ ਅਤੇ ਆਪਣੀ ਇਹ ਗੱਲ ਕਹਿਣ ਤੋਂ ਨਹੀਂ ਸੰਗਦਾ ਕਿ ਮੈਨੂੰ ਆਪਣੀ ਮਾਂ ਬੋਲੀ ਨਾਲ ਪਿਆਰ ਹੈ, ਮੈਂ ਪੰਜਾਬੀ ਹਾਂ। ਤਾਂ ਇਸ ਗੱਲ ਕਹਿਣ ਤੋਂ ਨਹੀਂ ਸੰਗਦਾ। ਥਰਡ ਕੁਐਸਚਨ ਹੈ, ਕਵੀ ਨੂੰ ਆਪਣੀ ਮਾਂ ਬੋਲੀ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਦਾ ਗਿਆਨ ਹੈ? ਤਾਂ ਆਪਾਂ ਪੋਇਮ ਦੇ ਵਿੱਚ ਪੜ੍ਹਿਆ ਸੀ, ਕਵੀ ਨੂੰ ਆਪਣੀ ਮਾਂ ਬੋਲੀ ਪੰਜਾਬੀ ਤੋਂ ਇਲਾਵਾ ਉਰਦੂ ਭਾਸ਼ਾ, ਹਿੰਦੀ ਔਰ ਜਿਹੜੀ ਹੈ ਅੰਗਰੇਜ਼ੀ ਭਾਸ਼ਾਵਾਂ ਦਾ ਵੀ ਗਿਆਨ ਹੈ। ਸੂਫੀ ਕਵੀ ਵਾਰਿਸ ਸ਼ਾਹ ਅਤੇ ਬੁੱਲ੍ਹੇ ਸ਼ਾਹ ਪ੍ਰਤੀ ਕਵੀ ਦੇ ਕੀ ਵਿਚਾਰ ਹਨ? ਤਾਂ ਕੀ ਵਿਚਾਰ ਹਨ ਕਿ ਉਹ ਦੱਸਦਾ ਹੈ ਕਿ ਬੁੱਲ੍ਹੇ ਸ਼ਾਹ ਅਤੇ ਜਿਹੜਾ ਵਾਰਿਸ ਸ਼ਾਹ ਨੇ, ਪੰਜਾਬੀ ਜਿਹੜੇ ਕਵੀ ਹਨ, ਉਹਨਾਂ ਨੇ ਪੰਜਾਬੀ ਨਾ ਹੋਣ ਦੇ ਬਾਵਜੂਦ ਵੀ ਪੰਜਾਬੀ ਨੂੰ ਚੁਣਿਆ ਇਹ ਸਾਰਾ ਕੰਮ ਰਚਨਾਵਾਂ ਲਿਖਣ ਦੇ ਵਿੱਚ। ਉਹਨਾਂ ਨੇ ਆਪਣੀਆਂ ਰਚਨਾਵਾਂ ਲਿਖੀਆਂ ਔਰ ਪੰਜਾਬੀ ਸਾਹਿਤ ਨੂੰ ਜਿਹੜਾ ਹੈ ਉਹ ਪੂਰਾ ਕੀਤਾ, ਭਰਪੂਰ ਕੀਤਾ। ਤਾਂ ਉਸੇ ਤਰ੍ਹਾਂ ਹੀ ਜਿਹੜਾ ਹੈ ਉਹ ਉਸਦੀ ਜਿਹੜੀ ਹੈ ਉਹ ਆਪਣੀ ਸੋਚ ਨੂੰ ਉਸੇ ਤਰ੍ਹਾਂ ਹੀ ਰੰਗਣਾ ਚਾਹੁੰਦਾ ਹੈ ਕਿ ਮੈਂ ਵੀ ਉਹਨਾਂ ਦੀ ਤਰ੍ਹਾਂ ਆਪਣੀਆਂ ਪੰਜਾਬੀ ਦੇ ਵਿੱਚ ਰਚਨਾਵਾਂ ਲਿਖਾਂ ਔਰ ਪੰਜਾਬੀ ਸਾਹਿਤ ਨੂੰ ਭਰਪੂਰ ਕਰਾਂ। ਤਾਂ ਇਸ ਤਰ੍ਹਾਂ ਦੀਆਂ ਰਚਨਾਵਾਂ ਨੂੰ ਰਚ ਕੇ ਉਹ ਜਿਹੜਾ ਹੈ ਵਾਰਿਸ ਸ਼ਾਹ ਅਤੇ ਬੁੱਲ੍ਹੇ ਸ਼ਾਹ ਦੀ ਤਰ੍ਹਾਂ ਰੰਗ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਰੰਗਣਾ ਚਾਹੁੰਦਾ ਹੈ। ਨੈਕਸਟ ਕੁਐਸਚਨ ਹੈ, ਕਵੀ ਕਿਸ ਚੀਜ਼ ਦੀ ਖੈਰ ਮੰਗਦਾ ਹੈ? ਕਵੀ ਪੰਜਾਬੀ ਮਾਂ ਬੋਲੀ ਦੀ ਖੈਰ ਮੰਗਦਾ ਹੈ ਕਿ ਮੇਰੀ ਮਾਂ ਬੋਲੀ ਪੰਜਾਬੀ ਹੈ ਜਿਹੜੀ, ਉਹ ਉਸੇ ਤਰ੍ਹਾਂ ਹੀ ਜਿਹੜੀ ਹੈ ਬਰਕਰਾਰ ਰਹੇ, ਉਸ ਦਾ ਮਾਨ ਸਨਮਾਨ ਦੁਨੀਆ ਦੇ ਵਿੱਚ ਉਸੇ ਤਰ੍ਹਾਂ ਹੀ ਬਰਕਰਾਰ ਰਹੇ। ਇਸ ਤੋਂ ਬਾਅਦ ਬੇਟਾ ਜਿਹੜਾ ਹੈ ਲੌਂਗ ਕੁਐਸਚਨ ਹੈ ਬੈਕ 'ਤੇ, ਤਾਂ ਉਹਦੇ ਵਿੱਚੋਂ ਆਪਾਂ ਸਿਰਫ ਕਰਨਾ ਹੈ ਕਿ ਹੁਣ ਵੀ ਪੰਜਾਬੀ ਦੀ ਪਹਿਲਾਂ ਵਾਲੀ ਸ਼ਾਨ ਬਰਕਰਾਰ ਹੈ? ਆਪਣੇ ਤਰਕ ਨਾਲ ਟਿੱਪਣੀ ਲਿਖੋ। ਫੋਰਥ ਕੁਐਸਚਨ ਹੈ ਜਿਹੜਾ, ਉਹ ਹੀ ਕਰਨਾ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਪੋਇਮ ਜਿਹੜੀ ਦਿੱਤੀ ਹੈ ਉਹ ਆਪਣੇ ਸਿਲੇਬਸ 'ਚ ਨਹੀਂ ਹੈ। ਤਾਂ ਉਹ ਵਾਲੇ ਚਾਰ ਕੁਐਸਚਨ ਨੇ ਜਿਹੜੇ ਉਸ ਦੇ ਨਾਲ ਰਿਲੇਟਡ ਨੇ, ਇਸ ਲਈ ਇਹ ਵਾਲੇ ਕੁਐਸਚਨ ਨਹੀਂ ਕਰਾਂਗੇ ਆਪਾਂ, ਸਿਰਫ ਫੋਰਥ ਕੁਐਸਚਨ ਹੀ ਲੌਂਗ ਕਰਾਂਗੇ ਕਿ ਹੁਣ ਵੀ ਪੰਜਾਬ ਦੀ ਪਹਿਲਾਂ ਵਾਲੀ ਸ਼ਾਨ ਬਰਕਰਾਰ ਹੈ? ਆਪਣੇ ਤਰਕ ਨਾਲ ਇੱਕ ਟਿੱਪਣੀ ਲਿਖੋ। ਤਾਂ ਇਹ ਵਾਲਾ ਕੁਐਸਚਨ ਹੈ, ਇਹ ਆਪਾਂ ਕੁਐਸਚਨ ਅੱਜ ਕਰਾਂਗੇ, ਇਹਦੇ ਲੌਂਗ ਕੁਐਸਚਨ ਹੈ। ਤਾਂ ਅੱਜ ਹੀ ਜਿਹੜੀ ਹੈ ਪੰਜਾਬ 'ਚ ਉਹ ਵਾਲੀ ਪੰਜਾਬ ਦੀ ਪਹਿਲਾਂ ਵਾਲੀ ਸ਼ਾਨ ਬਰਕਰਾਰ ਨਹੀਂ ਹੈ। ਪਹਿਲਾਂ ਨੌਜਵਾਨ ਕੁੜੀਆਂ ਮੁੰਡੇ ਜਿਹੜੇ ਸਾਰੇ ਉਤਸੁਕਤਾ ਦੇ ਨਾਲ ਭਾਗ ਲੈਂਦੇ ਸੀ ਸਾਰੇ ਪੰਜਾਬ ਸੱਭਿਆਚਾਰ ਦੇ ਕੰਮਾਂ ਦੇ ਵਿੱਚ। ਔਰ ਪਹਿਰਾਵਾ ਵੀ ਜਿਹੜਾ ਸੀ ਉਹ ਪੰਜਾਬੀ ਸੀ, ਮੁਟਿਆਰਾਂ ਦਾ ਹੀ ਸੀ, ਉਹ ਸੂਟ ਪਾਉਂਦੀਆਂ ਸਨ ਔਰ ਪੰਜਾਬੀ ਸੱਭਿਆਚਾਰ ਦਾ ਪ੍ਰਤੀਕ ਬਣਦੀਆਂ ਸਨ। ਆਪਣੇ ਮਤਲਬ ਹਾਰ ਸ਼ਿੰਗਾਰ ਹੈ ਜਿਹੜਾ ਉਹ ਪੰਜਾਬੀ ਸੱਭਿਆਚਾਰ ਦੇ ਰਿਲੇਟਿਡ ਹੀ ਪਾਉਂਦੀਆਂ ਸਨ। ਪਰ ਅੱਜ ਇਹ ਜਿਹੜਾ ਉਹ ਮੋਡਰਨ ਆ ਗਿਆ, ਅਸੀਂ ਪੱਛਮੀ ਸੱਭਿਆਚਾਰ ਦੇ ਵੱਲ ਜ਼ਿਆਦਾ ਆਕਰਸ਼ਿਤ ਹੁੰਦੇ ਜਾ ਰਹੇ ਹਾਂ। ਅੱਜ ਕੁੜੀਆਂ ਦਾ, ਮੁੰਡਿਆਂ ਦਾ ਪਹਿਰਾਵਾ ਹੈ ਜਿਹੜਾ ਉਹ ਪੱਛਮੀ ਸੱਭਿਆਚਾਰ ਦੇ ਨਾਲ ਮਿਲਦਾ ਜੁਲਦਾ ਜ਼ਿਆਦਾ ਹੋ ਰਿਹਾ ਹੈ। ਕੁੜੀਆਂ ਨੇ ਜਿਹੜੀਆਂ ਉਹ ਜੀਨ ਸੂਟ ਪਾ ਰਹੀਆਂ ਹਨ ਅਤੇ ਮੁੰਡੇ ਵੀ ਉਸੇ ਤਰ੍ਹਾਂ ਹੀ ਜਿਹੜੇ ਅਲੱਗ ਅਲੱਗ ਪਾ ਰਹੇ ਹਨ। ਕੁੜਤਾ ਪਜਾਮਾ, ਧੋਤੀ ਹੈ ਜਿਹੜਾ ਉਹ ਇਹ ਪੰਜਾਬੀ ਸੱਭਿਆਚਾਰ ਦਾ ਜਿਹੜਾ ਪ੍ਰਤੀਕ ਸੀ, ਉਹ ਅੱਜ ਜਿਹੜਾ ਪਹਿਰਾਵਾ ਖਤਮ ਹੋ ਰਿਹਾ ਹੈ। ਉਸੇ ਤਰ੍ਹਾਂ ਹੀ ਜਿਹੜਾ ਹੈ ਆਪਣੇ ਰੀਤੀ ਰਿਵਾਜ਼ ਨੇ ਜਾਂ ਹੋਰ ਜਿਹੜਾ ਵੀ ਆਪਣੇ ਸੱਭਿਆਚਾਰ ਨਾਲ ਸੰਬੰਧਿਤ ਰੀਤੀ ਰਿਵਾਜ਼ ਸੀ, ਉਹ ਸਾਰੇ ਆਪਾਂ ਭੁੱਲਦੇ ਜਾ ਰਹੇ ਹਾਂ। ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨਾਂ ਦਾ ਬੁਰਾ ਹਾਲ ਹੋ ਰਿਹਾ। ਲੜਕੇ ਨੇ ਜਿਹੜੇ ਨਸ਼ਿਆਂ ਦੇ ਵੱਲ ਜਾ ਰਹੇ ਹਨ, ਉਹ ਆਪਣੇ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਨ। ਤਾਂ ਇਸ ਤਰ੍ਹਾਂ ਲੋਕਾਂ ਦਾ ਰਹਿਣ ਸਹਿਣ, ਖਾਣ ਪੀਣ, ਰੀਤੀ ਰਿਵਾਜ਼ ਸਾਰਾ ਕੁਛ ਹੀ ਬਦਲਦਾ ਜਾ ਰਿਹਾ ਹੈ, ਜਿਸ ਨਾਲ ਆਪਾਂ ਸਾਡਾ ਪੰਜਾਬੀ ਸੱਭਿਆਚਾਰ ਹੈ ਜਿਹੜਾ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ ਹੈ। ਤਾਂ ਇਸ ਕਹਿ ਸਕਦੇ ਹਾਂ ਕਿ ਸਾਡੀ ਪੰਜਾਬ ਦੀ ਸੱਭਿਆਚਾਰ ਦੀ ਜਿਹੜੀ ਹੈ ਉਹ ਪਹਿਲਾਂ ਵਾਲੀ ਸ਼ਾਨ ਹੈ ਬਰਕਰਾਰ ਨਹੀਂ ਹੈ। ਠੀਕ ਹੈ, ਤਾਂ ਇਹ ਲੌਂਗ ਕੁਐਸਚਨ ਇੱਕੋ ਹੀ ਕਰਨਾ। ਉਸ ਤੋਂ ਬਾਅਦ ਹੈ ਜਿਹੜਾ ਟਰੂ ਫਾਲਸ ਹੈ, ਤਾਂ ਉਹ ਸਿਰਫ ਉਹ ਵੀ ਇੱਕੋ ਹੀ ਹੈ, ਫਸਟ ਵਾਲਾ ਹੈ, ਕਵੀ ਸ਼ਹਿਰੀਏ ਢੰਗ ਦਾ ਨਹੀਂ ਹੈ। ਤਾਂ ਇੱਕ ਕ੍ਰੋਸ ਹੈ, ਸ਼ਹਿਰੀਏ ਢੰਗ ਦਾ ਹੈ। ਉਹਨੇ ਕਿਹਾ ਸੀ, ਹਾਂ ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਤਾਂ ਪੇਂਡੂ ਪੇਂਡੂ ਹੋਣ ਦੇ ਬਾਵਜੂਦ ਵੀ ਉਹ ਸ਼ਹਿਰੀ ਢੰਗ ਦੇ ਨਾਲ ਉਹ ਰਹਿੰਦਾ ਹੈ। ਉਸ ਤੋਂ ਬਾਅਦ ਹੈ ਟਰੂ ਬਲੈਂਕਸ, ਫਸਟ ਵਾਲੀ ਨਹੀਂ ਕਰਨੀ ਹੈ। ਤਾਂ ਥਰਡ ਬਲੈਂਕ ਹੈ ਜਿਹੜੀ, ਸ਼ਰਫ ਕੁਝ ਕੁ ਡੈਸ਼ ਵੀ ਬੋਲ ਸਕਦਾ ਹੈ। ਤਾਂ ਆਪਾਂ ਪੜ੍ਹਿਆ ਸੀ ਕਿ ਕੁਝ ਕੁ ਅੰਗਰੇਜ਼ੀ ਵੀ ਬੋਲ ਸਕਦਾ ਹੈ। ਲਾਸਟ ਹੈ, ਫਿਰੋਜ਼ਦੀਨ ਸ਼ਰਫ ਡੈਸ਼ ਪੰਜਾਬੀ ਡੈਸ਼ ਸ਼ਾਨ ਵਿੱਚ ਗੀਤ ਲਿਖਿਆ। ਫਿਰੋਜ਼ਦੀਨ ਸ਼ਰਫ ਨੇ ਪੰਜਾਬੀ ਦੀ ਸ਼ਾਨ ਵਿੱਚ ਗੀਤ ਲਿਖਿਆ। ਤਾਂ ਇਹ ਬੈਕ ਐਕਸਰਸਾਈਜ਼ ਹੈ। ਠੀਕ ਹੈ, ਤਾਂ ਸ਼ੋਰਟ NCERT question plus ਇੱਕ ਲੌਂਗ ਕੁਐਸਚਨ ਕਰਨਾ ਔਰ ਸਾਥ ਨਾਲ ਹੀ ਇਹ ਜਿਹੜਾ ਆਪਣੀ ਬੈਕ ਐਕਸਰਸਾਈਜ਼ ਆਪਾਂ ਕਰਨੀ ਹੈ। ਓਕੇ, ਤਾਂ ਨੈਕਸਟ ਪੇਜ ਦੇ ਉੱਪਰ ਜਿਹੜੀ ਹੈ ਐਕਸਰਸਾਈਜ਼ ਦੇ ਵਿੱਚ ਹੀ ਹੈ, ਐਕਸਰਸਾਈਜ਼ ਦੇ ਵਿੱਚ ਜੋੜੇ ਬਣਾਓ, ਮੈਚਿੰਗ ਹੈ, ਉਹ ਵੀ ਕਰ ਲੈਣਾ। ਤਾਂ ਇਹ ਜਿਹੜਾ ਹੈ ਕੰਮ ਤੁਸੀਂ ਯਾਦ ਕਰਨਾ ਔਰ ਅਸੈਂਸ਼ੀਅਲ ਨੇ ਜਿਹੜੇ ਕੁਐਸਚਨ ਨੂੰ ਨਾਲੋਂ ਨਾਲ ਰਿਵਾਈਜ਼ ਕਰਨੇ ਆ। Thank you.